ਕਦੀ ਸਿੱਖਾਂ ਨੇ ਸਰਦਾਰ ਸ਼ਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਦੀ ਸ਼ਹਾਦਤ ਕੁੱਲ ਦੀ ਗੱਲ ਕੀਤੀ ਹੈ? ਜਦੋਂ ਦੋਹਾਂ ਨੂੰ ਚੱਖੜੀ ਤੇ ਚੜ੍ਹਾ ਕੇ ਵੱਖ-ਵੱਖ ਪੁੱਛਿਆ ਜਾਂਦਾ ਹੈ, ਦੋਵੇਂ ਜ਼ਖਮੀ ਨੇ, ਪਿੰਜੇ ਹੋਏ ਨੇ ਸਰੀਰ ਉਹਨਾਂ ਦੇ ਦੰਦਿਆਂ ਦੇ ਨਾਲ। ਸ਼ਾਹੀ ਕਾਜ਼ੀ ਅਬਦੁਲ ਹੱਕ ਜਾ ਕੇ ਪੁੱਤ ਨੂੰ ਕਹਿੰਦਾ, ਪੁੱਤ ਬੇਹੋਸ਼ ਪਿਆ ਹੈ, ਬੇਟਾ ਦੀਨੇ ਇਸਲਾਮ 'ਚ ਆ ਜਾ, ਜਾਨ ਬਚ ਸਕਦੀ ਹੈ। ਜਵਾਬ ਨਾ ਦਿੱਤਾ। ਮਾਰਟਨ ਲੂਥਰ ਇੱਕ ਗੱਲ ਕਹਿੰਦਾ, ਕਹਿੰਦਾ ਅਗਰ ਚੁੱਪ ਰਹਿਣਾ ਨੂੰ ਸਹਿਮਤੀ ਸਮਝਿਆ ਜਾਂਦਾ, ਕਿਸੇ ਗੱਲ ਦੇ ਉੱਪਰ ਚੁੱਪ ਰਹਿਣ ਨੂੰ ਸਹਿਮਤੀ ਸਮਝਿਆ ਜਾਂਦਾ ਹੈ। ਕਹਿੰਦਾ ਕਾਜੀ ਅਬਦੁਲ ਹੱਕ ਸੋਚਦਾ ਸ਼ਾਇਦ ਬੱਚਾ ਤਿਆਰ ਹੈ ਜਿਹੜਾ ਬੋਲਿਆ ਨਹੀਂ, ਪਰ ਉਹ ਤੇ ਦਰਦ ਦੇ ਨਾਲ ਪਿੰਜਿਆ ਪਿਆ ਸੀ। ਚੱਖੜੀ ਦੇ ਉੱਪਰ ਚੜ੍ਹਾ ਕੇ ਗੇੜੇ ਲਿਆਂਦੇ ਸੀ, ਜਿਸਮ ਦੇ ਵਿੱਚੋਂ ਦੰਦਿਆਂ ਨੇ ਵਾਲ ਖਿੱਚੇ ਹੋਏ ਸੀ, ਖੱਲ ਪੁੱਟੀ ਹੋਈ ਸੀ, ਖੂਨ ਲੁਹਾਨ ਸੀ, ਲਹੂ ਲੁਹਾਨ ਸੀ। ਉਹ ਕੀ ਕਰਦਾ? ਬੋਲ, ਚੁੱਪ ਹੈ। ਅਠਾਰਾਂ ਸਾਲ ਦਾ ਬੱਚਾ ਪਿਤਾ ਦੇ ਕੋਲ ਗਿਆ, ਕਹਿੰਦਾ ਸ਼ਬੇਗ ਸਿੰਘ ਤੂੰ ਸਰਕਾਰੀ ਨੌਕਰ, ਸਰਕਾਰੀ ਠੇਕੇਦਾਰ ਤੇ ਮੇਰਾ ਦੋਸਤ, ਤੂੰ ਤੇ ਖਾ ਹੰਢਾ ਲਿਆ, ਆਪਣੇ ਪੁੱਤ ਨੂੰ ਕਹਿ ਦੀਨੇ ਇਸਲਾਮ ਕਬੂਲ ਕਰ ਲੈ, ਤੇਰੀ ਕੁੱਲ ਚੱਲਦੀ ਰਹਿ ਸਕਦੀ ਹੈ। ਤੇ ਸਰਦਾਰ ਸ਼ਬੇਗ ਸਿੰਘ ਨੇ ਜਿਹੜਾ ਜਵਾਬ ਦਿੱਤਾ ਹੈ, ਪੰਥ ਪ੍ਰਕਾਸ਼ ਦਾ ਲਿਖਾਰੀ ਲਿਖਦਾ ਹੈ, ਕਹਿੰਦਾ ਹੈ ਕਿ ਸ਼ਬੇਗ ਸਿੰਘ ਮੇਰੀ ਇੱਕ ਗੱਲ ਦੀ ਜਵਾਬ ਦੇ, ਹਮਰੇ ਕਾਰਨ ਗੁਰ ਕੁਲੇ ਗਵਾਈ, ਹਮ ਕੁਲ ਰਾਖੇ ਕਵਣ ਵਡਾਈ। ਮੇਰੀ ਝੋਲੀ 'ਚ ਸਿੱਖੀ ਪਾਉਣ ਦੇ ਵਾਸਤੇ ਗੁਰੂ ਨੇ ਆਪਣੇ ਚਾਰ ਪੁੱਤਰਾਂ ਦੇ ਸਿਰ ਮੇਰੀ ਝੋਲੀ 'ਚ ਪਾ ਦਿੱਤੇ, ਤੇ ਅੱਜ ਮੈਂ ਆਪਣੇ ਪੁੱਤਰ ਦਾ ਸਿਰ ਬਚਾਉਣ ਦੇ ਵਾਸਤੇ ਗੁਰੂ ਦੀ ਸਿੱਖੀ ਝੋਲੀ 'ਚੋਂ ਕੱਢ ਦੇਵਾਂ। ਹਮਰੇ ਕਾਰਨ ਗੁਰ ਕੁਲੇ ਗਵਾਈ, ਹਮ ਕੁਲ ਰਾਖੇ ਕੌਣ ਵਡਾਈ।